ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਿਰਸਾ ਪੰਜਾਬ ਦਾ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਤੁਹਾਡੇ ਨਾਲ ਕੁੜਤੀ ਅਟੈਚ ਕਰਨ ਦੀ ਵੀਡੀਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸਪੋਰਟ ਕਰੋ ਜੀ ਵੱਧ ਤੋਂ ਵੱਧ ਚੈਨਲ ਨੂੰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਆਜੋ ਜੀ, ਫਿਰ ਆਪਾਂ ਸਿੱਖ ਲੈਂਦੇ ਹਾਂ ਕੁੜਤੀ ਦੇ ਉੱਪਰ ਗਲਾ ਅਟੈਚ ਕਿਵੇਂ ਕਰਨਾ। ਤੇ ਇਹ ਬਣਿਆ ਹੋਇਆ ਗਲਾ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਸਿੰਪਲ ਗਲਾ, ਕੋਈ ਇਹਦੇ ਵਿੱਚ ਆਪਾਂ ਲੇਸ ਲੂਸ ਨਹੀਂ ਅਟੈਚ ਕੀਤੀ ਹੋਈ, ਬਿਲਕੁਲ ਸਿੰਪਲ ਗਲਾ ਸਿਖਾਇਆ। ਤੇ ਆਜੋ ਜੀ, ਆਪਾਂ ਇਸ ਤਰ੍ਹਾਂ ਗਲੇ ਨੂੰ ਰੱਖ ਲਿਆ ਕੁੜਤੀ ਦੇ ਉੱਪਰ ਤੇ ਸੈਂਟਰ ਦੇ ਵਿੱਚ ਆਪਾਂ ਲਾ ਲੈਂਦੇ ਹਾਂ ਸਿਲਾਈ। ਸਿਲਾਈ ਦਾ ਧਿਆਨ ਰੱਖਣਾ ਜੀ ਕਿ ਗਲੇ ਦੇ ਉੱਪਰ ਨਾ ਸਿਲਾਈ ਚੜ੍ਹਨ ਦਿਓ, ਤੁਸੀਂ ਧਿਆਨ ਦੇ ਨਾਲ ਸਿਲਾਈ ਲਗਾਉਣੀ ਹੈ ਬਿਲਕੁਲ ਆਰਾਮ ਨਾਲ। ਤੇ ਇੱਥੋਂ ਆਪਾਂ ਸਿਲਾਈ ਨੂੰ ਬਾਹਰ ਕੱਢ ਲੈਣਾ ਤੇ ਵਾਪਸ ਆਪਾਂ ਫੇਰ ਧਾਗਾ ਕੱਟ ਕੇ ਆਪਾਂ ਫੇਰ ਵਾਪਸ ਸੈਂਟਰ 'ਚ ਰੱਖਿਆ ਪੈਰ ਨੂੰ ਤੇ ਬਾਹਰ ਕੱਢ ਲਿਆ ਸਿਲਾਈ ਨੂੰ ਆਪਾਂ ਇਸ ਤਰ੍ਹਾਂ। ਬਹੁਤ ਹੀ ਵਧੀਆ ਸੌਖਾ ਤਰੀਕਾ ਜੀ, ਤੁਸੀਂ ਆਰਾਮ ਨਾਲ ਆਪਦਾ ਸੂਟ ਵਧੀਆ ਰੈਡੀ ਕਰ ਸਕਦੇ ਹੋ ਇਸ ਤਰੀਕੇ ਦੇ ਨਾਲ ਗਲਾ ਅਟੈਚ ਕਰਕੇ। ਤੇ ਇੱਥੋਂ ਆਪਾਂ ਕੱਪੜੇ ਨੂੰ ਕੱਟਣਾ ਜੀ ਧਿਆਨ ਨਾਲ, ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੈਂ ਕਟਿੰਗ ਕਰ ਰਹੀ ਹਾਂ ਕੱਪੜੇ ਨੂੰ। ਇਸ ਤਰ੍ਹਾਂ ਕੱਪੜਾ ਕੱਟਤਾ, ਹੁਣ ਆਪਾਂ ਇਹਦੇ ਚਾਰੇ ਨੁੱਕਰਾਂ ਤੇ, ਤਿੰਨੇ ਚਾਰੇ ਨੁੱਕਰਾਂ ਤੇ ਕੱਟ ਲਾ ਲਾਂਗੇ। ਕੱਟ ਲਗਾਵਾਂਗੇ ਸਾਰੀਆਂ ਨੁੱਕਰਾਂ ਤੇ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਾਉਣੇ ਆ ਕਿ ਨੁੱਕਰ ਚੰਗੀ ਤਰ੍ਹਾਂ ਬਾਹਰ ਨਿਕਲ ਕੇ ਬਹੁਤ ਫਿਨਿਸ਼ਿੰਗ ਦੇ ਨਾਲ ਗਲਾ ਰੈਡੀ ਹੋਵੇ ਆਪਣਾ। ਇੱਥੋਂ ਆਪਾਂ ਅੰਦਰ ਨੂੰ ਫੋਲਡ ਕਰਕੇ ਇੱਥੋਂ ਆਪਾਂ ਮੋਟਾ ਵਫਾ ਕਰਕੇ ਟਾਂਕਾ ਲਾ ਦਾਂਗੇ। ਗਲੇ ਦੇ ਉੱਤੇ ਆਪਾਂ ਸਿਲਾਈ ਵੀ ਲਗਾ ਸਕਦੇ ਹਾਂ, ਤਰਪਾਈ ਵੀ ਕਰ ਸਕਦੇ ਹਾਂ, ਉਹ ਆਪਣੇ ਆਪ ਦੀ ਇੱਛਾ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ। ਚਲੋ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। Bye bye.